ਅੱਗੇ ਜਾ।
ਭਾਈ ਇਧਰ।
ਫਤਿਹਗੜ ਚੂੜੀਆਂ ਅਜਨਾਲਾ ਰੋਡ ਉੱਪਰ ਸਥਿਤ ਹੈਲੋ ਫੂਡ, ਜਿੱਥੇ ਕਿ ਪੀਜ਼ਾ, ਨੂਡਲਸ, ਬਰਗਰਜ਼ ਵਗੈਰਾ ਇੱਥੇ ਸੇਲ ਕੀਤੇ ਜਾਂਦੇ ਸੀ, ਦਿੱਤੇ ਜਾਂਦੇ ਸੀ, ਉੱਥੇ ਅਚਾਨਕ ਅੱਜ ਬਾਅਦ ਦੁਪਹਿਰ ਅ, ਅੱਗ ਲੱਗੀ ਹੈ, ਜਿਸ ਨਾਲ ਤੁਹਾਨੂੰ ਦਿਖਾਉਂਦੇ ਹਾਂ ਤਸਵੀਰਾਂ ਕਿ ਕਿਸ ਤਰ੍ਹਾਂ ਅੰਦਰੋਂ ਧੂੰਆਂ ਨਿਕਲ ਰਿਹਾ ਹੈ। ਅੰਦਰ ਕਾਫੀ ਜਿਹੜਾ ਅੱਗ ਨਾਲ ਨੁਕਸਾਨ ਹੋਇਆ ਅਤੇ ਜਿਹੜੇ ਨੌਜਵਾਨ ਨੇ, ਸਥਾਨਕ ਨੌਜਵਾਨ ਨੇ ਅ, ਦੁਕਾਨ ਦੇ ਨੇੜੇ ਨੇੜੇ ਦੇ, ਉਹ ਪਾਣੀ ਦੇ ਨਾਲ ਅੱਗ ਨੂੰ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਤੇ ਇਹ ਕਿਸ ਤਰ੍ਹਾਂ ਧੂੰਆਂ ਨਿਕਲ ਰਿਹਾ ਤੁਸੀਂ ਅ, ਦੇਖ ਸਕਦੇ ਹੋ ਤਸਵੀਰਾਂ ਵਿੱਚ। ਤੇ ਵੱਡੀ ਗਿਣਤੀ ਵਿੱਚ ਇੱਥੇ ਲੋਕ ਵੀ ਪਹੁੰਚੇ ਨੇ, ਪੁਲਿਸ ਵੀ ਪਹੁੰਚੀ ਹੈ। ਪਰ ਅ, ਤ- ਤਰਾਸਦੀ ਦੀ ਗੱਲ ਇਹ ਹੈ ਕਿ ਫਤਿਹਗੜ੍ਹ ਚੂੜੀਆਂ 'ਚ ਫਾਇਰ ਬ੍ਰਿਗੇਡ ਨਾ ਹੋਣ ਕਾਰਨ ਜਿਹੜਾ ਲੋਕਾਂ ਦਾ ਅੱਗ ਲੱਗਣ ਨਾਲ ਜਿਹੜਾ ਨੁਕਸਾਨ ਹੈ, ਉਹ ਕਾਫੀ ਹੱਦ ਤੱਕ ਜਿਹੜਾ ਵਾ ਹੋ ਚੁੱਕਾ ਹੈ। ਇੱਥੇ ਅਗਰ ਫਾਇਰ ਬ੍ਰਿਗੇਡ ਦੀ ਗੱਡੀ ਹੁੰਦੀ ਤਾਂ, ਫਾਇਰ ਬ੍ਰਿਗੇਡ ਹੁੰਦਾ ਤਾਂ ਇਹਨਾਂ ਦਾ ਨੁਕਸਾਨ ਜਿਹੜਾ ਸੀਗਾ ਉਹ ਕਾਫੀ ਘੱਟ ਜਾਣਾ ਸੀ, ਪਰ ਅੱਗ ਦੇ ਕਾਬੂ ਪਾਇਆ ਜਾਣਾ ਸੀ। ਪਰ ਫਾਇਰ ਬ੍ਰਿਗੇਡ ਨਾ ਹੋਣ ਕਾਰਨ ਇੱਥੇ ਉਹਨਾਂ ਦਾ ਕਾਫੀ ਨੁਕਸਾਨ ਹੋਇਆ ਤੇ ਇੱਥੋਂ ਦੇ ਜਿਹੜੇ ਲੋਕ ਨੇ, ਸਥਾਨਕ ਲੋਕ ਨੇ ਜਾਂ ਅ, ਦੁਕਾਨ ਦੇ ਮਾਲਕ, ਉਹ ਜੱਦੋ ਜਾਹਿਦ ਨਾਲ ਅ, ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ, ਪਰ ਇਸ ਦੇ ਬਾਵਜੂਦ ਵੀ ਕਾਫੀ ਜਿਹੜਾ ਨੁਕਸਾਨ ਅੰਦਰ ਹੋ ਚੁੱਕਾ ਹੈ। ਅੰਦਰ ਅਜੇ ਜਿਹੜਾ ਐਂਟਰ ਨਹੀਂ ਹੋਇਆ ਜਾ ਰਿਹਾ, ਧੂੰਆਂ ਕਾਫੀ ਹੋਣ ਦੇ ਕਾਰਨ ਅੰਦਰ ਨਹੀਂ ਜਾਇਆ ਜਾ ਰਿਹਾ, ਜਿਸ ਕਾਰਨ ਬਾਹਰੋਂ ਹੀ ਅ, ਪਾਣੀ ਦੀਆਂ ਜਿਹੜੀਆਂ, ਜਿੰਨਾ ਕੁ ਪਾਣੀ ਅ, ਇੱਥੋਂ ਲਾਗੋਂ ਮਿਲ ਰਿਹਾ, ਉਸ ਦੇ ਅਨੁਸਾਰ ਅੰਦਰ ਪਾਣੀ, ਇਲੈਕਟ੍ਰਿਸਿਟੀ ਦੀ ਤਾਰ ਆ, ਉਸ ਨੂੰ ਨੌਜਵਾਨ ਜਿਹੜੇ ਨੇ ਉਹ ਤੋੜ ਰਹੇ ਨੇ ਤਾਂ ਜੋ ਅੱਗ ਅੱਗੇ ਨਾ ਫੈਲ ਸਕੇ। ਅੱਗ ਬਿਜਲੀ ਵਾਲੀ ਤਾਰ ਨੂੰ ਖਿ- ਖਿੱਚ ਕੇ ਤੋੜਿਆ ਜਾ ਰਿਹਾ। ਤਸਵੀਰਾਂ ਤੁਹਾਨੂੰ ਦਿਖਾਉਣੇ ਅੰਦਰ ਦੀਆਂ। ਨੌਜਵਾਨ ਜਿਹੜੇ ਕਾਫੀ ਜਦੋਜਹਿਦ ਨਾਲ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕਰ ਰਹੇ। ਅੰਦਰ ਜ਼ਿਆਦਾ ਧੂੰਆਂ ਹੋਣ ਕਾਰਨ ਅੰਦਰ ਜਿਹੜਾ ਐਂਟਰ ਨਹੀਂ ਹੋਇਆ ਜਾ ਰਿਹਾ। ਤਾਂ ਪਰ ਅੱਗ ਲੱਗੀ ਨੂੰ ਕਾਫੀ ਸਮਾਂ ਘੰਟੇ ਤੋਂ ਵੱਧ ਹੋ ਗਿਆ, ਪਰ ਅਜੇ ਤੱਕ ਇੱਥੇ ਫਾਇਰ ਬ੍ਰਿਗੇਡ ਦੀ ਗੱਡੀ ਨਹੀਂ ਪਹੁੰਚੀ। ਤੁਹਾਨੂੰ ਦਿਖਾਉਂਦੇ ਹਾਂ ਵੀ ਕਿਸ ਤਰ੍ਹਾਂ ਵੱਡੀ ਗਿਣਤੀ ਵਿੱਚ ਇੱਥੇ ਲੋਕਾਂ ਦਾ ਜਮਾਵੜਾ ਵੀ ਲੱਗਾ ਵਾ, ਪੁਲਿਸ ਵੀ ਜਿਹੜੀ ਆ ਇੱਥੇ ਪਹੁੰਚੀ ਹੈ, ਪਰ ਅ, ਅਜੇ ਤੱਕ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਇੱਥੇ ਨਹੀਂ ਪਹੁੰਚੀ, ਜਿਸ ਨਾਲ ਲੋਕਾਂ 'ਚ ਇਸ ਨੂੰ ਲੈ ਕੇ ਕਾਫੀ ਰੋਸ ਵੀ ਆ। ਉਹ ਦਿਖਾਉਂਦੇ ਆ ਕਿਸ ਤਰ੍ਹਾਂ, ਤਸਵੀਰਾਂ ਦਿਖਾਉਂਦੇ ਆ ਕਿਸ ਤਰ੍ਹਾਂ ਅੰਦਰੋਂ ਸਮਾਨ ਜਿਹੜਾ ਵਾ ਕੱਢਿਆ ਜਾ ਰਿਹਾ। ਅੰਦਰੋਂ ਨੌਜਵਾਨ ਜਿਹੜੇ ਆ ਸਮਾਨ ਕੱਢ ਰਹੇ ਨੇ। ਦੇਖੋ ਤੁਸੀਂ ਤਸਵੀਰਾਂ ਦੇਖੋ ਕਿਸ ਤਰ੍ਹਾਂ ਅੰਦਰ ਅੰਦਰ ਹੁਣ ਐਂਟਰ ਹੋਇਆ ਧੂਆਂ, ਧੂਆਂ ਧੂਆਂ ਘੱਟ ਹੋਇਆ, ਪਰ ਪਰ ਜਿਹੜਾ ਨੁਕਸਾਨ ਹੈ ਉਹ ਕਾਫੀ ਹੋ ਚੁੱਕਾ ਤੇ ਤੇਜ਼ੀ ਨਾਲ ਜਿਹੜਾ ਵਾ ਤੇਜ਼ੀ ਨਾਲ ਜਿਹੜਾ ਵਾ ਸਮਾਨ ਜਿਹੜਾ ਬਾਹਰ ਕੱਢਿਆ ਜਾ ਰਿਹਾ, ਪਰ ਅਜੇ ਤੱਕ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਨਹੀਂ ਪਹੁੰਚੀਆਂ। ਤੇਜ਼ੀ ਨਾਲ ਜਿਹੜਾ ਵਾ ਉਹ ਸਮਾਨ ਕੱਢਿਆ ਜਾ ਰਿਹਾ। ਅੱਗੇ ਹੋ ਜਾਓ।
ਇਹ ਮੇਨ ਜਿਹੜਾ ਇੱਥੇ ਘਾਟ ਆ ਫਾਇਰ ਬ੍ਰਿਗੇਡ ਦੀ ਆ, ਫਾਇਰ ਬ੍ਰਿਗੇਡ ਉਹਦੇ ਨੁਕਸਾਨ ਹੋਵੇ ਨਾ। ਇੱਥੇ ਅੱਗੇ ਚਾਰ ਪੰਜ ਵਾਰੀ ਅੱਗ ਲੱਗ ਚੁੱਕੀ ਆ ਤੇ ਸਾਰੀਆਂ ਸਾਰੀਆਂ ਦੁਕਾਨਾਂ ਸੜ ਚੁੱਕੀਆਂ ਸ਼ਹਿਰ ਦੀਆਂ। ਸਭ ਤੋਂ ਵੱਡੀ ਘਾਟ ਆ ਫਾਇਰ ਬ੍ਰਿਗੇਡ ਦੀ। ਨਾ ਫਾਇਰ ਬ੍ਰਿਗੇਡ ਆ, ਨਾ ਕੋਈ ਮੁਲਾਜ਼ਮ ਆ, ਨਾ ਫਾਇਰ ਬ੍ਰਿਗੇਡ ਦਾ ਕੋਈ ਸੁਣਦਾ। ਹੁਣ ਘੰਟੇ ਡੇਢ ਘੰਟੇ ਬਾਅਦ ਆਊ ਤੇ ਇਹ ਸਾਰਾ ਨੁਕਸਾਨ ਹੈ, ਦਸ ਪੰਦਰਾਂ ਲੱਖ ਦਾ ਨੁਕਸਾਨ ਹੋ ਗਿਆ ਇਹਨਾਂ ਦਾ। ਇਹ ਵਿਚਾਰੇ ਕੀ ਕਰਨ ਦਿਹਾੜੀਦਾਰ? ਇਹ ਸਾਰੀ ਸਰਕਾਰ ਦੀ ਨਾਕਾਮੀ ਆ। ਇਹ ਜਿਹੜਾ ਕਿ ਹਰ ਹੈੱਡਕੁਆਟਰ ਤੇ ਹਰ ਮਿਊਨਿਸਪੈਲਿਟੀ 'ਚ ਇੱਕ ਫਾਇਰ ਬ੍ਰਿਗੇਡ ਚਾਹੀਦੀ ਆ ਇਹਦੇ ਨਾਲ, ਤਾਂ ਕਿ ਜਾਨੀ ਮਾਲੀ ਨੁਕਸਾਨ ਨਾ ਹੋ ਸਕੇ। ਹੁਣ ਆਹ ਕਿੰਨੀ ਅੱਗ ਲੱਗੀ ਆ, ਕਿੰਨਾ ਨੁਕਸਾਨ ਹੋਇਆ ਵਾ। ਫਤਿਹਗੜ੍ਹ 'ਚ ਅੱਗੇ ਵੀ ਇੱਕ ਵਾਰੀ ਨਹੀਂ, ਚਾਰ ਵਾਰੀ ਦੁਕਾਨਾਂ ਸੜ ਚੁੱਕੀਆਂ। ਇੱਥੇ ਕੋਈ ਕੰਨ ਹੀ ਨਹੀਂ ਕਰਦਾ, ਕੋਈ ਸਰਕਾਰ ਦੇ ਕੰਨ ਤੇ ਜੂੰ ਨਹੀਂ ਸਰਕਦੀ। ਬਿਲਕੁਲ ਸਰਕਾਰ ਨਿਕੰਮੀ ਹੋਈ ਪਈ ਆ। ਬਸ ਸਭ ਤੋਂ ਵੱਡੀ ਇਹ ਮੰਗ ਆ ਵੀ ਇਸ ਇਲਾਕੇ 'ਚ ਫਾਇਰ ਬ੍ਰਿਗੇਡ ਚਾਹੀਦੀ ਹੈ।
ਮੈਨੂੰ ਪਤਾ ਲੱਗਾ ਸੀ ਕਿ ਇੱਥੇ ਅੱਗ ਲੱਗੀ ਹੈ ਤੇ ਪਹੁੰਚਿਆ। ਬਹੁਤ ਦੁੱਖ ਦੀ ਗੱਲ ਹੈ ਤੇ ਫਾਇਰ ਬ੍ਰਿਗੇਡ ਕਹਿ ਰਹੇ ਨੇ ਪਹੁੰਚ ਰਹੀ ਹੈ ਤੇ ਫੇਰ ਹੀ ਅੱਗ ਤੇ ਕਾਬੂ ਪਾਇਆ ਜਾ ਸਕਦਾ। ਬਾਕੀ ਉਹ ਤੇ ਬਹੁਤ ਜ਼ੋਰ ਲਾ ਰਹੇ ਨੇ ਮੁੰਡੇ, ਪਰ ਸ਼ਹਿਰ ਵਿੱਚ ਵੀ ਫਾਇਰ ਬ੍ਰਿਗੇਡ ਹੋਣਾ ਬਹੁਤ ਜ਼ਰੂਰੀ ਹੈ। ਸ਼ਹਿਰ 'ਚ ਅੱਗੇ ਵੀ ਚਾਰ ਪੰਜ ਵਾਰ ਨੁਕਸਾਨ ਹੋ ਚੁੱਕਾ ਤੇ ਇਹਨਾਂ ਦਾ ਵੀ ਕਾਫੀ ਨੁਕਸਾਨ ਹੈ। ਆ ਵੇਖੋ ਕਿੰਨੀ ਮੁਸਤੈਦੀ ਨਾਲ ਕਰ ਰਹੇ ਆ ਕੰਮ, ਪਰ ਬਹੁਤ ਨੁਕਸਾਨ ਹੋ ਚੁੱਕਾ ਹੈ।
ਮੈਂ ਸੁਰਿੰਦਰ ਕੁਮਾਰ ਪਾਂਧੀ, ਨਗਰ ਵੈਲਫੇਅਰ ਪ੍ਰਧਾਨ, ਫਤਿਹਗੜ ਚੂੜੀਆਂ। ਫਤਿਹਗੜ੍ਹ 'ਚ ਬੜੀ ਵਾਰੀ ਇਹ ਘਟਨਾ ਹੋਈ ਆ ਅੱਗ ਲੱਗਣ ਦੀ, ਪਰ ਇੱਥੇ ਫਾਇਰ ਬ੍ਰਿਗੇਡ ਨਾ ਹੋਣ ਕਰਕੇ ਅਹ, ਲੱਖਾਂ ਰੁਪਈਆਂ ਦਾ ਦੁਕਾਨਦਾਰਾਂ ਦਾ ਨੁਕਸਾਨ ਹੋ ਜਾਂਦਾ ਆ। ਇਹਦੇ ਵਿੱਚ ਦੁਕਾਨਦਾਰਾਂ ਦਾ ਕੋਈ ਵਾਲੀ ਵਾਰਸ ਨਹੀਂ, ਨਾ ਸਰਕਾਰ ਇਹਦੀ ਵਾਲੀ ਵਾਰਸ ਬਣਦੀ ਆ, ਨਾ ਕੋਈ ਹੋਰ ਸਰ- ਪਾਰਟੀਆਂ ਕੋਈ ਇਹਦੀ ਵਾਲੀ ਵਾਰਸ ਬਣਦੀਆਂ ਨੇ। ਮੈਂ ਪ- ਮੁੱਖ ਮੰਤਰੀ ਕੋਲੋਂ ਅ, ਮੰਗ ਕਰਦਾ ਹਾਂ ਵੀ ਇੱਥੇ ਫਾਇਰ ਬ੍ਰਿਗੇਡ ਦਾ ਪ੍ਰਬੰਧ ਕੀਤਾ ਜਾਵੇ, ਤਾਂ ਕਿ ਮਤਲਬ ਦੁਕਾਨਦਾਰਾਂ ਦਾ ਨੁਕਸਾਨ ਤੋਂ ਬਚਾਅ ਹੋ ਸਕੇ ਔਰ ਉਹ ਨੇੜੇ ਤੇੜੇ ਇਹਦੀ ਬਹੁਤ ਜ਼ਿਆਦਾ ਲੋੜ ਹੈਗੀ ਸਾਨੂੰ। ਇਸ ਕਰਕੇ ਮੈਂ ਮੰਗ ਕਰਦਾ ਹਾਂ ਕਿ ਫਾਇਰ ਬ੍ਰਿਗੇਡ ਜਿਹੜਾ ਬਹੁਤ ਜ਼ਰੂਰੀ ਹੋਣਾ ਚਾਹੀਦਾ ਔਰ ਜਿਹੜਾ ਇਹਨਾਂ ਦਾ ਨੁਕਸਾਨ ਹੋਇਆ ਉਹ ਸਰਕਾਰ ਨੂੰ ਅ, ਮੁਆਵਜ਼ਾ ਦੇਣਾ ਚਾਹੀਦਾ ਹੈ। ਲੱਖਾਂ ਰੁਪਈਆ ਦਾ ਨੁਕਸਾਨ ਹੋਇਆ, ਇਹਦਾ ਮੁਆਵਜ਼ਾ ਦੇਣਾ ਚਾਹੀਦਾ ਹੈ।
ਫੂਡ ਅਜਨਾਲਾ ਰੋਡ ਤੇ ਜਿਹੜੀ ਅੱਗ ਲੱਗੀ ਹੈ,
ਇਸ ਬਾਰੇ ਜੋ ਬਿਆਨ ਦੇਣਗੇ ਆਪਾਂ ਕਾਰਵਾਈ ਕਰਾਂਗੇ। ਮਾਲਕਾਂ ਨਾਲ ਕਰ ਰਹੇ ਹਾਂ, ਤਾਲਮੇਲ ਕਰ ਰਹੇ ਹਾਂ। ਅਜੇ ਸਮਾਨ ਬਾਹਰ ਕੱਢ ਰਹੇ ਨੇ, ਅੱਗ ਬੁਝਾਉਣ ਦੀ ਕੋਸ਼ਿਸ਼ ਕਰ ਰਹੇ। ਫਾਇਰ ਬ੍ਰਿਗੇਡ ਨੂੰ ਸੂਚਿਤ ਕੀਤਾ ਗਿਆ, ਫਾਇਰ ਬ੍ਰਿਗੇਡ ਪਹੁੰਚਣ ਵਾਲੀ ਚੰਦ ਮਿੰਟਾਂ 'ਚ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਬਾਰੇ ਤੇ ਮਾਲਕ ਹੀ ਦੱਸ ਸਕਦੇ ਕਿੰਨਾ ਕੁ ਨੁਕਸਾਨ ਹੋਇਆ। ਨੁਕਸਾਨ ਤੇ ਹੋ ਹੀ ਰਿਹਾ, ਅੱਗ ਲੱਗੀ ਹੋਈ ਹੈ ਜੇ ਬੁਝੀ ਨਹੀਂ। ਫਿਰ ਵੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ, ਫਾਇਰ ਬ੍ਰਿਗੇਡ ਮੰਗਾ ਕੇ ਆ ਰਹੀ ਗੱਡੀ।
ਫਤਿਹਗੜ ਚੂੜੀਆਂ ਅਜਨਾਲਾ ਰੋਡ ਤੇ ਹੈਲੋ ਫੂਡ ਤੇ ਜੋ ਭਿਆਨਕ ਅੱਗ ਲੱਗੀ ਹੈ, ਉਸ ਨੂੰ ਲੈ ਕੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅ, ਤੁਹਾਨੂੰ ਦਿਖਾਉਂਦੇ ਆ ਕਿ ਅਜਨਾਲਾ ਰੋਡ ਹੈਲੋ ਫੂਡ ਤੇ ਜੋ ਅੱਗ ਲੱਗੀ ਸੀ, ਫ- ਉੱਥੇ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚ ਚੁੱਕੀ ਆ ਅਤੇ ਮੁਲਾਜ਼ਮ ਜਿਹੜੇ ਨੇ ਉਹ ਉੱਥੇ ਅੱਗ ਨੂੰ ਬੁਝਾ ਰਹੇ ਨੇ। ਪਾਣੀ ਦੀਆਂ ਬੁਛਾੜਾਂ ਜਿਹੜੀਆਂ ਵਾ ਅੰਦਰ ਉਹ ਉਹਨਾਂ ਵੱਲੋਂ ਭੇਜੀਆਂ ਜਾ ਰਹੀਆਂ ਨੇ ਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਅ, ਜਿਹੜੇ ਮੁਲਾਜ਼ਮ ਨੇ ਫਾਇਰ ਬ੍ਰਿਗੇਡ ਦੇ ਨਾਲ ਜੋ ਆਏ ਨੇ, ਉਹਨਾਂ ਵੱਲੋਂ ਅੱਗ ਦੀਆਂ ਬੁਛਾੜਾਂ ਨਾਲ ਅੰਦਰ ਜਾ ਕੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜ਼ਬਰਦਸਤ ਜਿਹੜੀ ਪਾਣੀ ਦੀਆਂ ਬੁਛਾੜਾਂ ਅੰਦਰ ਭੇਜੀਆਂ ਜਾ ਰਹੀਆਂ ਤਾਂ ਜੋ ਅ, ਅੱਗ ਤੇ ਕਾਬੂ ਪਾਇਆ ਜਾ ਸਕੇ। ਅਜਨਾਲਾ ਤੋਂ ਦੂਸਰੀ ਫਾਇਰ ਬ੍ਰਿਗੇਡ ਦੀ ਵੀ ਜਿਹੜੀ ਗੱਡੀ ਆ ਉਹ ਇੱਥੇ ਮੌਕੇ ਤੇ ਪਹੁੰਚ ਗਈ ਆ। ਇੱਕ ਗੱਡੀ ਜਿਹੜੀ ਆ ਉਹ ਪਹਿਲਾਂ ਹੀ ਆ ਚੁੱਕੀ ਸੀ ਅ, ਬਟਾਲਾ ਤੋਂ, ਹੁਣ ਜਿਹੜੀ ਦੂਸਰੀ ਗੱਡੀ ਆ ਫਾਇਰ ਬ੍ਰਿਗੇਡ ਦੀ ਉਹ ਤੁਹਾਨੂੰ ਦਿਖਾਉਂਦੇ ਆ ਕਿ ਉਹ ਅਜਨਾਲਾ ਤੋਂ ਜਿਹੜੀ ਆ ਫਤਿਹਗੜ ਚੂੜੀਆਂ ਅ, ਅਜਨਾਲਾ ਰੋਡ ਉੱਪਰ ਹੈਲੋ ਫੂਡ ਤੇ ਜੋ ਅੱਗ ਲੱਗੀ ਹੈ, ਉਸ ਨੂੰ ਬੁਝਾਉਣ ਲਈ ਦੂਸਰੀ ਗੱਡੀ ਵੀ ਜਿਹੜੀ ਆ ਉਹ ਇੱਥੇ ਮੌਕੇ ਤੇ ਪਹੁੰਚ ਗਈ ਆ ਤੇ ਅ, ਮੁਲਾਜ਼ਮਾਂ ਵੱਲੋਂ ਮੁਲਾਜ਼ਮਾਂ ਵੱਲੋਂ ਪਾਣੀ ਦੀਆਂ ਬੁਛਾੜਾਂ ਨਾਲ ਅੱਗ ਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇੱਕ ਗੱਡੀ ਜਿਹੜੀ ਪਹਿਲਾਂ ਬਟਾਲਾ ਤੋਂ ਫਾਇਰ ਬ੍ਰਿਗੇਡ ਦੀ ਪਹੁੰਚ ਗਈ ਜੀ, ਹੁਣ ਦੂਸਰੀ ਗੱਡੀ ਜਿਹੜੀ ਆ ਉਹ ਅਜਨਾਲਾ ਤੋਂ ਵੀ ਇੱਥੇ ਪਹੁੰਚ ਗਈ ਹੈ ਤੇ ਉਹਨਾਂ ਵੱਲੋਂ ਵੀ ਹੁਣ ਪਾਣੀ ਦੀਆਂ ਜਿਹੜੀਆਂ ਬੁਛਾੜਾਂ ਅੰਦਰ ਭੇਜੀਆਂ ਜਾਣਗੀਆਂ ਤਾਂ ਜੋ ਅ, ਅੱਗ ਤੇ ਕਾਬੂ ਪਾਇਆ ਜਾ ਸਕੇ। ਤਾਂ ਇੱਕ ਵਾਰ ਫੇਰ ਦੱਸ ਦਈਏ ਕਿ ਫਤਿਹਗੜ ਚੂੜੀਆਂ ਅਜਨਾਲਾ ਰੋਡ ਉੱਪਰ ਹੈਲੋ ਫੂਡ, ਜੋ ਕਿ ਜਿੱਥੇ ਕਿ ਪੀਜ਼ਾ, ਬਰਗਰ, ਪਾਸਤਾ ਵਗੈਰਾ ਜਿਹੜੀਆਂ ਚੀਜ਼ਾਂ ਸੀ ਇੱਥੇ ਅ, ਬਣਾਈਆਂ ਜਾਂਦੀਆਂ ਸੀਗੀਆਂ, ਤੇ ਇੱਥੇ ਇੱਕ ਰਸੋਈ ਵਿੱਚੋਂ ਜਿਹੜੀ ਅਚਾਨਕ ਅੱਗ ਜਿਹੜੀ ਆ ਲੱਗੀ, ਜੋ ਕਿ ਜਿਸ ਨੇ ਸਾਰਾ ਹੀ ਉਸ ਨੂੰ ਆਪਣੀ ਲਪੇਟ ਵਿੱਚ ਲੈ ਲਿਆ ਹੈਲੋ ਫੂਡ ਨੂੰ ਅਤੇ ਅੰਦਰ ਸਾਰਾ ਸਮਾਨ ਜਿਹੜਾ ਵਾ ਉਹ ਸੜ ਗਿਆ, ਸੜ ਕੇ ਸੁਆਹ ਗਿਆ, ਜਿਸ ਨਾਲ ਕਾਫੀ ਜਿਹੜਾ ਉਹਨਾਂ ਦਾ ਲੱਖਾਂ ਰੁਪਈਆ ਦਾ ਉਹਨਾਂ ਦਾ ਨੁਕਸਾਨ ਹੋ ਗਿਆ। ਤੇ ਹੁਣ ਦੋ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ, ਜਿਨ੍ਹਾਂ ਵੱਲੋਂ ਅੱਗ ਨੂੰ ਕਾਬੂ ਕਰਨ ਦੀ ਅ, ਕੋਸ਼ਿਸ਼ ਜਿਹੜੀ ਆ ਕੀਤੀ ਜਾਊਗੀ, ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ। ਵੱਡੀ ਗਿਣਤੀ, ਵੱਡੀ ਤਾਦਾਦ ਵਿੱਚ ਇੱਥੇ ਲੋਕ ਲੋਕਾਂ ਦਾ ਜਮਾਵੜਾ ਵੀ ਇਕੱਠਾ ਹੋਇਆ। ਫਤਿਹਗੜ ਚੂੜੀਆਂ ਪੁਲਿਸ ਸਟੇਸ਼ਨ ਫੋਰਸ ਵੀ ਇੱਥੇ, ਮੁਲਾਜ਼ਮ ਵੀ ਪਹੁੰਚੇ ਹੋਏ ਨੇ ਅਤੇ ਜੱਦੋ ਜਹਿਦ ਕੀਤੀ ਜਾ ਰਹੀ ਹੈ ਕਿ ਤਾਂ ਕਿ ਜਲਦੀ ਤੋਂ ਜਲਦੀ ਜਿਹੜਾ ਅੱਗ ਤੇ ਕਾਬੂ ਪਾਇਆ ਜਾ ਸਕੇ।
ਹੈਲੋ ਫੂਡ ਦੀ ਤੁਹਾਨੂੰ ਦਿਖਾਉਣੇ ਕਿ ਟ੍ਰਿਪਲ ਸਟੋਰੀ ਹੈ, ਜਿਸ ਨੂੰ ਅੱਗ ਬੁਝਾਉਣ ਨੂੰ ਕਾਫੀ ਜਿਹੜੀ ਦਿੱਕਤ ਆ ਰਹੀ ਹੈ। ਡਬਲ ਸਟੋਰੀ, ਟ੍ਰਿਪਲ ਸਟੋਰੀ ਹੋਣ ਕਾਰਨ ਜਿਹੜਾ ਅੱਗ ਨੂੰ ਕਾਬੂ ਨਹੀਂ ਕੀਤਾ ਜਾ ਰਿਹਾ, ਜਿਸ ਨਾਲ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਉਹ ਹੁਣ ਜਿਹੜਾ ਸ਼ੀਸ਼ੇ ਨੇ ਅੰਦਰ ਲੱਗੇ ਜਿਹੜੇ ਸ਼ੀਸ਼ੇ ਨੇ ਉਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਉਹ ਦਿਖਾਓ, ਆਹ ਦੇਖੋ, ਅੰਦਰੋਂ ਜਿਹੜੇ ਸ਼ੀਸ਼ੇ ਤੋੜੇ ਜਾ ਰਹੇ ਨੇ, ਹੈਲੋ ਫੂਡ ਦੇ ਜਿਹੜੇ ਸ਼ੀਸ਼ੇ ਤੋੜੇ ਜਾ ਰਹੇ ਤਾਂ ਜੋ ਸਫੋਕੇਸ਼ਨ ਜਿਹੜੀ ਆ ਉਹ ਬਾਹਰ ਨਿਕਲ ਸਕੇ, ਜਿਹੜਾ ਧੂੰਆਂ ਵਾ ਉਹ ਬਾਹਰ ਨਿਕਲ ਜਾ ਸਕੇ। ਅੰਦਰ ਜਿਹੜੀ ਘੁੱਟਣ ਜਿਹੜੀ ਆ ਉਹ ਅੰਦਰ ਜਿਹੜੇ ਮੁਲਾਜ਼ਮ ਗਏ ਨੇ ਉਹਨਾਂ ਨੂੰ ਮਹਿਸੂਸ ਨਾ ਹੋਵੇ ਤੇ ਆਸਾਨੀ ਨਾਲ ਜਿਹੜੇ ਆ ਉਹ ਅੱਗ ਦੇ ਕਾਬੂ ਪਾਇਆ ਜਾ ਸਕੇ। ਡਬਲ ਮੰਜ਼ਲ ਹੋਣ ਕਾਰਨ ਜਿਹੜਾ ਅੱਗ ਤੇ ਜਲਦੀ ਕੰਟਰੋਲ ਨਹੀਂ ਹੋ ਰਿਹਾ ਤੇ ਜਦੋਜਹਿਦ ਕੀਤੀ ਜਾ ਰਹੀ ਹੈ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ, ਤਾਂ ਜੋ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ ਜਦੋਜਹਿਦ ਪੂਰੀ ਕੀਤੀ ਜਾ ਰਹੀ ਹੈ ਤਾਂ ਜੋ ਅੱਗ ਤੇ ਕਾਬੂ ਪਾਇਆ ਜਾ ਸਕੇ, ਪਰ ਅਜੇ ਤੱਕ ਪੂਰੀ ਤਰ੍ਹਾਂ ਅੱਗ ਤੇ ਕੰਟਰੋਲ ਨਹੀਂ ਹੋ ਸਕਿਆ। ਤੇ ਦੋ ਗੱਡੀਆਂ ਜਿਹੜੀਆਂ ਨੇ ਫਾਇਰ ਬ੍ਰਿਗੇਡ ਦੀਆਂ ਇੱਥੇ ਪਹੁੰਚੀਆਂ ਨੇ, ਬਟਾਲਾ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ, ਅਜਨਾਲਾ ਤੋਂ ਫਾਇਰ ਬ੍ਰਿਗੇਡ ਦੀ ਗੱਡੀ ਪਹੁੰਚੀ ਹੈ ਤੇ ਮੁਲਾਜ਼ਮ, ਨੌਜਵਾਨ ਅਤੇ ਸ਼ਹਿਰ ਵਾਸੀ ਜਿਹੜੇ ਨੇ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਕਿ ਅੱਗ ਤੇ ਜਿਹੜਾ ਕੰਟਰੋਲ ਕੀਤਾ ਜਾ ਸਕੇ। ਅੱਗ ਲੱਗਣ ਨਾਲ ਕਾਫੀ ਜਿਹੜਾ ਇੱਥੇ ਨੁਕਸਾਨ ਹੋਇਆ। ਦੋ ਮੰਜ਼ਲੀ ਜਿਹੜਾ ਹੈਲੋ ਫੂਡ ਦਾ ਇੱਥੇ ਚੱਲ ਰਿਹਾ ਸੀਗਾ ਤੇ ਇੱਥੇ ਅਚਾਨਕ ਰਸੋਈ ਵਿੱਚ, ਉਹਨਾਂ ਦੇ ਕਿਚਨ ਵਿੱਚ ਅੱਗ ਲੱਗਣ ਨਾਲ ਸਾਰੇ ਅਚਾਨਕ ਜਿਹੜੀ ਆ ਅੱਗ ਸਾਰੇ ਫੈਲ ਜਾਂਦੀ ਹੈ, ਜਿਸ ਨਾਲ ਉਹਨਾਂ ਦਾ ਲੱਖਾਂ ਰੁਪਈਆ ਦਾ ਜਿਹੜਾ ਵਾ ਅੰਦਰ ਨੁਕਸਾਨ ਹੋ ਗਿਆ ਤੇ ਕੁਝ ਪਤਾ ਨਹੀਂ ਲੱਗ ਰਿਹਾ ਵੀ ਅੰਦਰ ਕੀ ਕੀ ਨੁਕਸਾਨ ਹੋਇਆ, ਕਿਉਂਕਿ ਅੰਦਰ ਇੰਨਾ ਜ਼ਿਆਦਾ ਧੂੰਆਂ ਕਿ ਅੰਦਰ ਜਾਇਆ ਨਹੀਂ ਜਾ ਰਿਹਾ। ਫਾਇਰ ਬ੍ਰਿਗੇਡ ਵਾਲੇ ਮੁਲਾਜ਼ਮ ਜਿਹੜੇ ਨੇ ਉਹ ਪੂਰੀ ਕੋਸ਼ਿਸ਼ ਕਰ ਰਹੇ ਨੇ ਉਹ ਜਿੰਦ ਜਾਨ ਲਾ ਕੇ ਕਿ ਅੱਗ ਤੇ ਕੰਟਰੋਲ ਕੀਤਾ ਜਾ ਸਕੇ। ਹੁਣ ਇੱਕ ਹੋਰ ਜਿਹੜੀ ਮੁਸ਼ਕਲ ਸਾਹਮਣੇ ਆਈ ਹੈ ਕਿ ਅੰਦਰ ਜਿਹੜੇ ਸਿਲੰਡਰ ਪਏ ਸੀਗੇ ਉਹ ਲੀਕ ਹੋਣ ਲੱਗ ਪਏ ਨੇ ਅਤੇ ਜਿਹੜੇ ਇੱਥੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਪਹੁੰਚੇ ਨੇ ਉਹਨਾਂ ਦਾ ਕਹਿਣਾ ਹੈ ਕਿ ਜਿਹੜੇ ਸਿਲੰਡਰ ਆ ਉਹ ਬੜੀ ਤੇਜ਼ੀ ਨਾਲ ਲੀਕ ਹੋ ਰਿਹਾ ਤੇ ਕਿਸੇ ਵੇਲੇ ਵੀ ਇੱਥੇ ਜਿਹੜੀ ਸਿਲੰਡਰ ਫਟਣ ਨਾਲ ਭਿਆਨਕ ਜਿਹੜਾ ਅੱਗ ਦਾ ਰੂਪ ਧਾਰਨ ਕਰ ਕਰ ਸਕਦੀ ਹੈ। ਤੇ ਹੁਣ ਮੁਲਾਜ਼ਮ ਜਿਹੜੇ ਨੇ ਉਹ ਸਿਲੰਡਰ ਦੀ ਲੀਕੇਜ ਨੂੰ ਲੈ ਕੇ ਅੰਦਰ ਜਿਹੜੀ ਆ ਕੋਸ਼ਿਸ਼ ਕਰਨ ਲੱਗੇ ਨੇ ਕਿ ਕਿਸੇ ਤਰ੍ਹਾਂ ਉਹ ਜਿਹੜਾ ਸਿਲੰਡਰ ਦੀ ਲੀਕੇਜ ਆ ਜਾਂ ਤੇ ਬੰਦ ਕੀਤੀ ਜਾ ਸਕੇ ਤੇ ਜਾਂ ਜਿਹੜਾ ਸਿਲੰਡਰ ਆ ਉਸ ਨੂੰ ਕਿਸ ਤਰ੍ਹਾਂ ਇਹ ਬਾਹਰ ਲਿਆਂਦਾ ਜਾ ਸਕੇ। ਤੇ ਹੁਣ ਇਹ ਜਿਹੜੀ ਇਹ ਨਵੀਂ ਜਿਹੜੀ ਇੱਥੇ ਮੁਸ਼ਕਲ ਪੈਦਾ ਹੋਈ ਹੈ ਕਿ ਉਹ ਅੰਦਰ ਜਿਹੜੇ ਸਿਲੰਡਰ ਪਏ ਨੇ ਰਸੋਈ ਵਿੱਚ ਉਹ ਲੀਕੇਜ ਉਹਨਾਂ ਦੀ ਹੋ ਰਹੀ ਹੈ ਤੇ ਬਹੁਤ ਜ਼ਿਆਦਾ ਜਿਹੜੀ ਇਹ ਗੈਸ ਦੀ ਸਮੈਲ ਆ ਰਹੀ ਹੈ, ਜਿਸ ਨੂੰ ਲੈ ਕੇ ਹੁਣ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਨੇ ਉਹਨਾਂ ਦਾ ਕਹਿਣਾ ਹੈ ਕਿ ਜੇ ਸਿਲੰਡਰ ਫਟਿਆ ਤੇ ਉਹ ਭਿਆਨਕ ਜਿਹੜਾ ਵਾ ਇੱਥੇ ਹਾਦਸਾ ਵੀ ਹੋ ਸਕ ਵਾਪਰ ਸਕਦਾ ਤੇ ਉਹਨਾਂ ਵੱਲੋਂ ਮੁਲਾਜ਼ਮਾਂ ਵੱਲੋਂ ਲੋਕਾਂ ਨੂੰ ਦੂਰ ਦੂਰ ਭੇਜਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੇ ਇੱਥੇ ਇੱਕ ਵਾਰ ਫਿਰ ਤੁਹਾਨੂੰ ਦੱਸ ਦਈਏ ਕਿ ਹੈਲੋ ਫੂਡ ਤੇ ਜੋ ਅਜਨਾਲਾ ਰੋਡ ਫਤਿਹਗੜ ਚੂੜੀਆਂ 'ਚ ਅੱਗ ਲੱਗੀ ਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਵੱਲੋਂ ਕੰਟਰੋਲ ਤੇ ਕੀਤਾ ਗਿਆ ਅੱਗ ਤੇ, ਪਰ ਸਿਲੰਡਰ ਜਿਹੜਾ ਵਾ ਉਹ ਅੰਦਰ ਜਿਹੜੇ ਗੈਸ ਜਿਹੜੀ ਲੀਕ ਹੋ ਰਹੀ ਹੈ।
ਲੀਕ ਹੋ ਰਹੀ ਹੈ, ਉਸ ਨੂੰ ਲੈ ਕੇ ਜਿਹੜੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੇ ਉਹ ਚਿੰਤਤ ਦਿਖਾਈ ਦੇ ਰਹੇ ਨੇ ਤੇ ਉਹਨਾਂ ਵੱਲੋਂ ਕੋਸ਼ਿਸ਼ ਕਰਨ ਕੋਸ਼ਿਸ਼ ਕੀਤੀ ਜਾਣ ਲੱਗੀ ਹੈ ਕਿ ਕਿਸੇ ਤਰ੍ਹਾਂ ਸਿਲੰਡਰ ਸਿਲੰਡਰ ਦੀ ਲੀਕੇਜ ਜਾਂ ਬੰਦ ਹੋਏ ਤੇ ਜਾਂ ਸਿਲੰਡਰ ਕਿਸੇ ਤਰ੍ਹਾਂ ਬਾਹਰ ਲਿਆਂਦਾ ਜਾ ਸਕੇ। ਹੁਣ ਕਾਫੀ ਇਸ ਨੂੰ ਲੈ ਕੇ ਜਿਹੜਾ ਵਾ ਚਿੰਤਤ ਜਿਹੜੀ ਆ ਮੁਲਾਜ਼ਮ ਜਿਹੜੇ ਆ, ਲੋਕ ਜਿਹੜੇ ਨੇ ਜਾਂ ਹੈਲੋ ਫੂਡ ਵਾਲੇ ਮਾਲਕ ਨੇ, ਉਹ ਜਿਹੜੇ ਨੇ ਕਾਫੀ ਚਿੰਤਤ ਤੇ ਪਰੇਸ਼ਾਨ ਨੇ ਇਸ ਗੱਲ ਨੂੰ ਲੈ ਕੇ ਕਿ ਹੁਣ ਕਿਤੇ ਦੂਸਰਾ ਭਾਣਾ ਨਾ ਵਾਪਰ ਜੇ। ਦੂਸਰੀ ਮੰਜ਼ਲ ਤੇ ਹੁਣ ਸ਼ੀਸ਼ਾ ਤੋੜਨ ਦੀ ਜਿਹੜੀ ਆ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਜੋ ਅੰਦਰ ਜਿਹੜਾ ਧੂੰਆਂ ਜਿਹੜਾ ਜਮ੍ਹਾਂ ਹੋਇਆ ਉਹ ਬਾਹਰ ਨਿਕਲ ਜਾ ਸਕੇ ਅਤੇ ਜਿਹੜਾ ਸਿਲੰਡਰ ਉਹ ਨਾ ਕਿਤੇ ਫਟ ਜਾਵੇ। ਉਸ ਨੂੰ ਹੁਣ ਫਾਇਰ ਬ੍ਰਿਗੇਡ ਦੇ ਜਿਹੜੇ ਮੁਲਾਜ਼ਮ ਨੇ ਉਹ ਜਿਹੜਾ ਉੱਪਰਲੀ ਮੰਜ਼ਲ ਤੇ, ਦੂਸਰੀ ਮੰਜ਼ਲ ਤੇ ਜਿਹੜਾ ਹੈਲੋ ਫੂਡ ਦੇ ਉੱਪਰ ਸ਼ੀਸ਼ਾ ਲੱਗਾ ਆ, ਉਹ ਉਸ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਇੱਕ ਤੀਸਰੀ ਗੱਡੀ ਵੀ ਜਿਹੜੀ ਹੈ ਉਹ ਬਟਾਲਾ ਤੋਂ ਜਿਹੜੀ ਫਾਇਰ ਬ੍ਰਿਗੇਡ ਦੀ ਉਹ ਇੱਥੇ ਪਹੁੰਚ ਗਈ ਹੈ ਤੇ ਹੁਣ ਜਿਹੜਾ ਮੁਸ਼ਕਲ ਇਹ ਹੈ ਕਿ ਜਿਹੜਾ ਇੱਥੇ ਅੰਦਰ ਸਿਲੰਡਰ ਨੇ ਉਹਨਾਂ ਦੀ ਲੀਕੇਜ ਹੋ ਰਹੀ ਹੈ, ਜਿਸ ਨੂੰ ਲੈ ਕੇ ਹੁਣ ਕਾਫੀ ਪਰੇਸ਼ਾਨੀ ਜਿਹੜੀ ਉਹ ਵੱਧ ਗਈ ਹੈ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਵੱਲੋਂ ਬਹਾਦਰੀ ਦਿਖਾਉਂਦੇ ਹੋਏ ਜਿਹੜਾ ਸਿਲੰਡਰ ਜਿਹੜਾ ਵਾ ਉਹ ਤੁਹਾਨੂੰ ਦਿਖਾਉਂਦੇ ਆ ਕਿ ਉਹ ਅੰਦਰੋਂ ਬੜੀ ਉਹਨੇ ਬਹਾਦਰੀ ਦਿਖਾਈ ਹੈ ਤੇ ਅੰਦਰੋਂ ਸਿਲੰਡਰ ਜਿਹੜਾ ਵਾ ਉਹ ਲੈਣ ਦਾ, ਜਿਸ ਨਾਲ ਵੱਡਾ ਹਾਦਸਾ ਹੋਣੋਂ ਜਿਹੜਾ ਵਾ ਉਹ ਜਿਹੜਾ ਬਚ ਗਿਆ ਹੈ। ਜਿਹੜਾ ਸਿਲੰਡਰ ਜਿਹੜਾ ਵਾ ਅੰਦਰ ਇੱਕ ਮੁਲਾਜ਼ਮ ਜਿਹੜਾ ਵਾ ਉਹ ਬਾਹਰ ਲੈ ਆਇਆ। ਹੁਣ ਜਿਹੜਾ ਵਾ ਇਹ ਇਹ ਵੱਡਾ ਹਾਦਸਾ ਹੋਣੋਂ ਜਿਹੜਾ ਵਾ ਹੁਣ ਇਸ ਦਾ ਇਹ ਜਿਹੜਾ ਬਚਾਅ ਹੋ ਗਿਆ। ਫਾਇਰ ਬ੍ਰਿਗੇਡ ਦੇ ਮੁਲਾਜ਼ਮ ਵੱਲੋਂ ਬੜੀ ਬਹਾਦਰੀ ਜਿਹੜੀ ਆ ਉਹ ਦਿਖਾਈ ਗਈ ਆ ਅਤੇ ਉਹਨਾਂ ਵੱਲੋਂ ਇਹ ਜਿਹੜਾ ਸਿਲੰਡਰ ਅੰਦਰੋਂ ਅੱਗ ਲੱਗੀ ਚੋਂ ਹੀ ਜਿਹੜਾ ਬਾਹਰ ਕੱਢ ਕੇ ਲਿਆਂਦਾ ਗਿਆ। ਕਿਸ ਤਰ੍ਹਾਂ ਪਤਾ ਲੱਗੀ ਅੱਗ ਭਾਈ?
ਪਤਾ ਨਹੀਂ ਬਈ, ਇਹ ਮੈਂ ਅੰਦਰ ਹੀ ਖਲੋਤੇ ਆ, ਆਰਡਰ ਆਰਡਰ ਲਾਉਂਦਾ ਸੀ ਤੇ ਅਚਾਨਕ ਹੀ ਇੱਕਦਮ।
ਤੁਸੀਂ ਅੰਦਰ ਹੀ?
ਸਾਰੇ ਹੀ ਅੰਦਰ ਹੀ ਸਟਾਫ।
ਤੁਹਾਨੂੰ ਲੱਗਾ, ਤੁਹਾਨੂੰ ਨਹੀਂ ਲੱਗਾ ਪਤਾ?
ਸਾਰੇ ਬਿਜ਼ੀ ਸਾਰੇ ਬਿਜ਼ੀ ਨਾ
ਪਤਾ ਨਹੀਂ ਭਾਜੀ, ਆਰਡਰ ਲਾਉਂਦੇ ਸੀਗੇ, ਆਰਡਰ ਲਾਉਂਦੇ ਪਤਾ ਨਹੀਂ ਲੱਗਾ, ਇੱਕਦਮ ਚਿੰਗਾਰੀ ਜਿਹੀ ਨਿਕਲੀ। ਭਾਜੀ ਨੇ ਕਿਹਾ ਅੱਗ ਲੱਗ ਗਈ ਆ, ਨਿਕਲੋ ਬਾਹਰ ਸਾਰੇ ਜਣੇ।
ਇੱਕਦਮ ਸਾਰੇ ਫੈਲ ਗਈ?
ਹਾਂਜੀ, ਲੱਕੜ ਆ ਨਾ ਲੱਗੀ ਸਭ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਭਾਈ ਤੁਹਾਡੇ ਸਾਹਮਣੇ ਹੀ ਆ, ਹੁਣ ਲੱਕੜ ਦਾ ਬਣਿਆ ਸੀ ਸਾਰਾ।
ਬਾਕੀ ਤੇ ਹੁਣ ਅੰਦਰ ਜਾ ਕੇ ਪਤਾ ਲੱਗੂਗਾ ਜੀ ਕੀ ਹੋਇਆ ਜੀ।
ਹੁਣ ਉੱਪਰਲੀ ਮੰਜ਼ਿਲ ਦਾ ਜਿਹੜਾ ਵਾ ਉਹ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸ਼ੀਸ਼ਾ ਤੋੜਿਆ ਜਾ ਰਿਹਾ ਹੈ ਫਾਇਰ ਬ੍ਰਿਗੇਡ ਦੇ ਮੁਲਾਜ਼ਮਾਂ ਵੱਲੋਂ ਤਾਂ ਜੋ ਜਿਹੜਾ ਅੰਦਰਲੇ ਪਾਸੇ ਉੱਪਰ ਦੂਸਰੀ ਮੰਜ਼ਿਲ ਉੱਪਰ ਜਿਹੜਾ ਧੂੰਆਂ ਅੰਦਰ ਇਕੱਠਾ ਹੋਇਆ ਉਸ ਨੂੰ ਉਹ ਧੂੰਆਂ ਜਿਹੜਾ ਬਾਹਰ ਨਿਕਲ ਸਕੇ ਅਤੇ ਜਿਹੜਾ ਅੰਦਰ ਨੁਕਸਾਨ ਹੋ ਰਿਹਾ ਉਸ ਦਾ ਕਿਸੇ ਤਰ੍ਹਾਂ ਕੰਟਰੋਲ ਕੀਤਾ ਜਾ ਸਕੇ ਅਤੇ ਅੰਦਰ ਜਿਹੜੀ ਅੱਗ ਆ, ਅੰਦਰ ਧੂੰਆਂ ਫੈਲਿਆ ਵਾ, ਉਸ ਨੂੰ ਕੰਟਰੋਲ ਕੀਤਾ ਜਾਵੇ, ਕਿਉਂਕਿ ਅੰਦਰ ਬਹੁਤ ਸਾਰਾ ਧੂੰਆਂ ਹੈ। ਉਸ ਨੂੰ ਲੈ ਕੇ ਜਿਹੜੇ ਵੀ ਮੁਲਾਜ਼ਮਾਂ ਵੱਲੋਂ ਅੰਦਰ ਜਿਹੜਾ ਸ਼ੀਸ਼ਾ ਤੋੜਨ ਤੋੜਿਆ ਗਿਆ ਅਤੇ ਹੁਣ ਜਿਹੜਾ ਧੂੰਆਂ ਵਾ ਉਹ ਉੱਥੋਂ ਬਾਹਰ ਨਿਕਲ ਰਿਹਾ। ਹੁਣ ਉੱਪਰਲੀ ਮੰਜ਼ਿਲ ਤੇ ਜਿਹੜੇ ਆ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਵਾ ਉਹ ਪਾਈਆਂ ਜਾ ਰਹੀਆਂ ਤਾਂ ਜੋ ਅੰਦਰ ਅੱਗ ਨੂੰ ਕੰਟਰੋਲ ਕੀਤਾ ਜਾ ਸਕੇ, ਅੱਗ ਨੂੰ ਬੁਝਾਇਆ ਜਾ ਸਕੇ। ਅੰਦਰ ਜਿਹੜਾ ਦੂਸਰੀ ਮੰਜ਼ਿਲ ਉੱਪਰ ਸ਼ੀਸ਼ਾ ਤੋੜ ਕੇ ਅੰਦਰ ਪਾਣੀ ਦੀਆਂ ਬੁਛਾਰਾਂ ਜਿਹੜੀਆਂ ਵਾ ਨੇ ਉਹ ਪਾਈਆਂ ਜਾ ਰਹੀਆਂ ਤਾਂ ਜੋ ਅੱਗ ਤੇ ਕਾਬੂ ਪਾਇਆ ਜਾ ਸਕੇ। ਮੁਲਾਜ਼ਮ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਕਿ ਮੁਲਾਜ਼ਮ ਜਿਹੜੇ ਨੇ ਉਹ ਪਾਣੀ ਦੀਆਂ ਬੁਛਾਰਾਂ ਹੈਲੋ ਫੂਡ ਦੇ ਦੂਸਰੀ ਮੰਜ਼ਿਲ ਉੱਪਰ ਜਿੱਥੇ ਅੱਗ ਲੱਗੀ ਹੈ, ਉਹਦਾ ਸ਼ੀਸ਼ਾ ਤੋੜ ਕੇ ਅੰਦਰ ਮੁਲਾਜ਼ਮ ਜਿਹੜੇ ਨੇ ਉਹ ਪਾਣੀ ਨੂੰ ਦੀਆਂ ਬੁਛਾਰਾਂ ਉਹਨਾਂ ਵੱਲੋਂ ਪਾਈਆਂ ਜਾ ਰਹੀਆਂ ਤਾਂ ਜੋ ਅੰਦਰ ਲੱਗੀ ਅੱਗ ਨੂੰ ਬੁਝਾਇਆ ਜਾ ਸਕੇ। ਬੋਲੋ ਬੋਲੋ। ਹੁਣ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਜਿਹੜੇ ਆ ਉਹ ਅ, ਤੁਹਾਨੂੰ ਦਿਖਾਉਂਦੇ ਆ ਕਿ ਰੋੜੇ ਮਾਰ ਕੇ ਜਿਹੜੇ ਆ ਉਹ ਉੱਤੇ ਸ਼ੀਸ਼ ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕਰ ਰਹੇ ਆ ਤਾਂ ਜੋ ਸ਼ੀਸ਼ਾ ਜਿਹੜਾ ਵਾ ਉਹ ਸਾਰੇ ਦਾ ਸਾਰਾ ਸ਼ੀਸ਼ਾ ਅੱਗੇ ਥੋੜਾ ਟੁੱਟਾ ਵਾ, ਹੁਣ ਜਿਹੜਾ ਸ਼ੀਸ਼ਾ ਵਾ ਪੂਰਾ ਤੋ- ਤੋੜਿਆ ਜਾਏ ਤੇ ਅੰਦਰੋਂ ਜਿਹੜੀ ਆ ਧੂੰਆਂ ਉਹ ਬਾਹਰ ਨਿਕਲ ਸਕੇ। ਤੁਹਾਨੂੰ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਹੁਣ ਮੁਲਾਜ਼ਮ ਜਿਹੜਾ ਇੱਕ ਪੌੜੀ ਤੇ ਫਿਰ ਉੱਪਰ ਚੜ੍ਹਦਾ, ਤੁਹਾਨੂੰ ਦਿਖਾ ਰਹੇ ਆ ਕਿ ਮੁਲਾਜ਼ਮ ਉੱਤੇ ਪੌੜੀ ਰਾਹੀਂ ਚੜ੍ਹ ਕੇ ਸ਼ੀਸ਼ਾ ਜਿਹੜਾ ਵਾ ਉਹ ਤੋੜ ਰਿਹਾ ਹੈ ਅਤੇ ਸ਼ੀਸ਼ੇ ਟੁੱਟਣ ਨਾਲ ਜਿਹੜੀ ਆ ਦੇਖੋ ਤੁਸੀਂ ਕਿਸ ਤਰ੍ਹਾਂ ਜਿਹੜਾ ਧੂੰਆਂ ਵਾ ਉਹ ਉੱਪਰ ਜਿਹੜੀ ਦੂਸਰੀ ਮੰਜ਼ਿਲ ਹੈ ਉਸ ਤਰ੍ਹਾਂ ਜੋ ਅੱਗ ਲੱਗੀ ਆ ਉਹ ਧੂੰਆਂ ਜਿਹੜਾ ਵਾ ਕਿਸ ਤਰ੍ਹਾਂ ਬਾਹਰ ਨਿਕਲ ਰਿਹਾ ਤੇ ਫਾਇਰ ਬ੍ਰਿਗੇਡ ਦੇ ਮੁਲਾਜ਼ਮ ਜਿਹੜੇ ਆ ਉਹ ਅਹ, ਸ਼ੀਸ਼ਾ ਜਿਹੜਾ ਉਹ ਸੱਬਲ ਦੇ ਨਾਲ ਤੋੜ ਰਹੇ ਨੇ। ਹਾਂਜੀ ਭਾਜੀ, ਫਤਿਹਗੜ ਚੂੜੀਆਂ ਹੈਲੋ ਫੂਡ ਤੇ ਅੱਗ ਲੱਗੀ ਸੀ, ਤੁਹਾਡੇ ਵੱਲੋਂ ਜਦੋਜਹਿਦ ਕਰਕੇ ਬੜੀ ਬਹਾਦਰੀ ਨਾਲ ਤੁਸੀਂ ਅੱਗ ਤੇ ਕੰਟਰੋਲ ਕੀਤਾ, ਕੀ ਕਹਿੰਦੇ?
ਇਹ ਸਾਨੂੰ ਆਪਾਂ ਦੀ ਇੱਕ ਗੱਡੀ ਆ ਅ, ਬਟਾਲਾ ਨਗਰ ਨਿਗਮ ਦੀ, ਇਹਨੂੰ ਡੇਰਾ ਬਾਬਾ ਨਾਨਕ ਉਹਨਾਂ ਖਿਲਾਰਿਆ ਵਾ ਕਣਕਾਂ ਦੇ ਸੀਜ਼ਨ ਕਰਕੇ। ਉਹਨਾਂ ਨੇ ਸਾਨੂੰ ਕੰਟਰੋਲ ਰੂਮ ਤੋਂ ਇਤਲਾਹ ਜਦੋਂ ਦਿੱਤੀ, ਅਸੀਂ ਫਤਿਹ ਡੇਰਾ ਬਾਬਾ ਨਾਨਕ ਤੋਂ ਚੱਲੇ ਫਤਿਹਗੜ੍ਹ ਚੂੜੀਆਂ, ਜੋ ਕਿ ਸਾਫ਼ ਰੋ ਹੀ ਮਤਲਬ ਸਭ ਤੋਂ ਪਹਿਲਾਂ ਗੱਡੀ ਜਿਹੜੀ ਆਪਾਂ ਲਿਆ ਕੇ ਇੱਥੇ ਖਿਲਾਰਤੀ ਆ। ਆਉਣ ਸਾਰ ਕਾਫੀ ਜ਼ਿਆਦਾ ਅੱਗ ਸੀ। ਅੱਗ ਨੂੰ ਵੇਖਦੇ ਆਪਾਂ ਅਜਨਾਲੇ ਤੋਂ, ਰਾਜਾ ਸਾਂਸੀ ਤੋਂ ਤੇ ਬਟਾਲੇ ਤੋਂ ਇੱਕ ਹੋਰ ਗੱਡੀ ਬੈਕਅਪ ਲਈ ਮੰਗਾਈ ਆ ਤੇ ਅੱਗ ਤੇ ਜਿਹੜਾ ਆ ਉਹ ਪੂਰੀ ਤਰ੍ਹਾਂ ਕਾਬੂ ਪਾ ਲਿਆ ਗਿਆ।
ਇਹ ਬੜੀ ਜਦੋਜਹਿਦ ਕੀਤੀ, ਜਿਹੜਾ ਕਿ ਕਾਫੀ ਇੱਥੇ ਨੁਕਸਾਨ ਹੋਰ ਵੀ ਹੋ ਸਕਦਾ ਹੈ। ਸਿਲੰਡਰ ਵੀ ਵੀਰ ਜੀ ਆ ਭਾਜੀ ਖੜੇ ਆ, ਬੜੀ ਬਹਾਦਰੀ ਨਾਲ ਸਿਲੰਡਰ ਵੀ ਕੱਢ ਕੇ ਲਿਆਏ।
ਹਾਂਜੀ। ਹਾਂਜੀ, ਤੇ ਵੇਖੋ ਸਿਲੰਡਰ ਜਦੋਂ ਆਪਾਂ ਪਹਿਲਾਂ ਗਏ ਆ ਲੀਕ ਕਰ ਰਿਹਾ ਸੀ, ਪਰ ਉਹ ਸੈਕਿੰਡ ਟਰਮ ਦੇ ਵਿੱਚ ਜਾ ਕੇ ਉਹਨੂੰ ਬਾਹਰ ਕੱਢਿਆ ਗਿਆ, ਉਹਨੂੰ ਉਹਦਾ ਰੈਗੂਲੇਟਰ ਪੁੱਟ ਕੇ ਉਹਨੂੰ ਹੁਣ ਬਾਹਰ ਲੈ ਆਂਦਾ ਆ। ਅੰਦਰ ਬਿਲਕੁਲ ਅੱਗ ਬੁਝ ਚੁੱਕੀ ਆ ਤੇ ਹੁਣ ਕੰਟਰੋਲ ਆ, ਬਿਲਕੁਲ ਸੇਫ ਆ।
ਕੰਟਰੋਲ ਹੈ ਜੀ।
ਜਿਹੜੇ ਮਾਲਕ ਆ ਉਹ ਆਪਣਾ ਅੰਦਰ ਜਾ ਕੇ ਵੇਖ ਸਕਦੇ ਆ।
ਭਾਈ ਸਾਹਿਬ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜਗਰੂਪ ਸਿੰਘ, ਮੈਂ ਫਾਇਰਮੈਨ ਹਾਂ।
ਜਗਰੂਪ ਸਿੰਘ ਜੀ, ਤੁਸੀਂ ਬੜੀ ਬਹਾਦਰੀ ਵਿਖਾਈ, ਅੰਦਰ ਸਿਲੰਡਰ ਜਿਹੜਾ ਸੀ ਲੀਕੇਜ ਹੋ ਰਹੀ ਸੀ ਕਿ ਵੱਡਾ ਹੋਰ ਵੀ ਹਾਦਸਾ ਹੋ ਸਕਦਾ ਸੀਗਾ, ਤੁਸੀਂ ਬੜੀ ਬਹਾਦਰੀ ਦਿਖਾਈ ਜੀ।
ਇਹ ਡਿਊਟੀ ਹੈ ਜੀ ਸਾਡੀ, ਰੋਜ਼ ਰੋਜ਼ ਦਾ ਹੀ ਕੰਮ ਹੈ ਤਕਰੀਬਨ। ਹਾਂਜੀ, ਇਹ ਨਾਰਮਲ ਜੌਬ।
ਕੋਈ ਮਨ ਚ ਕੋਈ ਜਦੋਂ ਅੰਦਰ ਗਏ ਅੰਦਰ ਗਏ ਹੀ ਕੋਈ ਲੱਗਦਾ?
ਨਹੀਂ ਨਹੀਂ ਨਹੀਂ, ਅੰਦਰ ਨਹੀਂ, ਕੁਛ ਕੁਛ ਨਹੀਂ ਆਉਂਦਾ ਜੀ। ਉਦੋਂ ਇਹੀ ਆਉਂਦਾ ਵੀ ਅਗਲੇ ਦਾ ਨੁਕਸਾਨ ਜਿੰਨਾ ਹੋ ਸਕੇ ਆਮ ਪਬਲਿਕ ਦਾ ਨੁਕਸਾਨ ਬਚਾਇਆ ਜਾਵੇ। ਬਾਕੀ ਚਲੋ ਡਿਊਟੀ ਹੈ ਸਾਡੀ, ਇਹ ਸਾਡਾ ਕੰਮ ਹੈ।
ਚਲੋ ਡਿਊਟੀ ਡਿਊਟੀ ਤੁਸੀਂ ਬਾਖੂਬੀ ਨਿਭਾਈ।
ਹਾਂਜੀ, ਠੀਕ ਹੈ, ਮਿਹਰਬਾਨੀ।